ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਧੱਕੇਸ਼ਾਹੀ ਦਾ ਮੁੱਦਾ ਗਰਮਾਉਂਦਾ ਜਾ ਰਿਹਾ ਹੈ। ਹੁਣ ਚੋਣਾਂ 'ਚ ਧੱਕੇਸ਼ਾਹੀ ਨੂੰ ਲੈ ਕੇ ਪੰਜਾਬ ਸਟੇਟ ਚੋਣ ਕਮਿਸ਼ਨ ਨੂੰ ਤਲਬ ਕਰ ਲਿਆ ਗਿਆ। ਜੀ ਹਾਂ, ਪੰਜਾਬ ਹਰਿਆਣਾ ਹਾਈ ਕੋਰਟ ਨੇ ਚੋਣ ਕਮਿਸ਼ਨ ਨੂੰ ਤਲਬ ਕਰਦਿਆਂ ਨੋਟਿਸ ਜਾਰੀ ਕਰਕੇ ਸੋਮਵਾਰ ਤੱਕ ਜਵਾਬ ਦਾਖਲ ਕਰਨ ਲਈ ਕਿਹਾ ਹੈ। ਐਡਵੋਕੇਟ ਅਰਸ਼ਦੀਪ ਕਲੇਰ ਨੇ ਦੱਸਿਆ ਕਿ ਹਾਈ ਕੋਰਟ ਵੱਲੋਂ ਚੋਣਾਂ 'ਚ ਧੱਕੇਸ਼ਾਹੀ ਨੂੰ ਲੈ ਕੇ ਪਾਈ ਗਈ ਪਟੀਸ਼ਨ ਤੇ ਹਾਈ ਕੋਰਟ ਨੇ ਇਹ ਨੋਟਿਸ ਜਾਰੀ ਕੀਤਾ ਹੈ, ਕਿਉਂਕਿ ਪੰਜਾਬ 'ਚ ਚੋਣਾਂ ਦੌਰਾਨ ਸੱਤਾਧਾਰੀ ਧਿਰ ਤੇ ਪੁਲਿਸ ਵੱਲੋਂ ਕਥਿਤ ਸਾਜ਼ਿਸ਼ ਤਹਿਤ ਚੋਣਾਂ 'ਚ ਧੱਕੇਸ਼ਾਹੀ ਕਰਦਿਆਂ ਕਈ ਥਾਵਾਂ ਤੇ ਉਮੀਦਵਾਰਾਂ ਨੂੰ ਰੋਕਿਆ ਗਿਆ, ਉਹਨਾਂ ਦੀਆਂ ਨਾਮਜ਼ਦਗੀਆਂ ਤੱਕ ਪਾੜ ਸੁੱਟੀਆਂ ਗਈਆਂ। ਅਜਿਹੀਆਂ ਕਈ ਘਟਨਾਵਾਂ ਚੋਣ ਦੌਰਾਨ ਸਾਹਮਣੇ ਆਈਆਂ। ਉਹਨਾਂ ਕਿਹਾ ਕਿ ਇਸ ਦੇ ਨਾਲ ਹੀ ਪਟਿਆਲੇ 'ਚ ਐਸਐਸਪੀ ਪਟਿਆਲਾ ਵੱਲੋਂ ਕਥਿਤ ਤੌਰ ਤੇ ਇੱਕ ਆਡੀਓ 'ਚ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਲੇ ਉਮੀਦਵਾਰਾਂ ਨੂੰ ਰਾਹ 'ਚ ਰੋਕਣ ਦੇ ਹੁਕਮਾਂ ਬਾਰੇ ਕਿਹਾ ਗਿਆ, ਜੋ ਕਿ ਸਿੱਧੀ ਧੱਕੇਸ਼ਾਹੀ ਦਾ ਸਬੂਤ ਹੈ। ਦੱਸ ਦਈਏ ਕਿ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਆਖਰੀ ਦਿਨ ਸੀ। ਇਸ ਤੋਂ ਪਹਿਲਾਂ ਬੀਤੇ ਦਿਨ ਵੀ ਨਾਮਜ਼ਦਗੀਆਂ ਨੂੰ ਲੈ ਕੇ ਕਈ ਥਾਵਾਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਗਏ ਸਨ। ਪੰਜਾਬ ਚੋਣ ਕਮਿਸ਼ਨ ਨੂੰ ਬੀਤੇ ਦਿਨ ਅਰਸ਼ਦੀਪ ਕਲੇਰ ਤੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਮਿਲ ਕੇ ਕਾਰਵਾਈ ਕਰਨ ਤੇ ਨਿਰਪੱਖ ਚੋਣਾਂ ਕਰਵਾਉਣ ਦੀ ਅਪੀਲ ਕੀਤੀ ਸੀ। ਇਸ ਤੋਂ ਬਾਅਦ ਐਸਐਸਪੀ ਪਟਿਆਲਾ ਦੀ ਕਥਿਤ ਆਡੀਓ ਦੀ ਵੀ ਸ਼ਿਕਾਇਤ ਕੀਤੀ ਗਈ, ਜਿਸ ਤੋਂ ਬਾਅਦ ਅੱਜ ਇਸ ਪਟੀਸ਼ਨ ਤੇ ਸੁਣਵਾਈ ਹੋਈ, ਜਿਸ ਤੇ ਹੁਣ ਪੰਜਾਬ ਚੋਣ ਕਮਿਸ਼ਨ ਨੂੰ ਤਲਬ ਕਰ ਲਿਆ ਗਿਆ ਤੇ ਸੋਮਵਾਰ ਤੱਕ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਗਏ ਨੇ।
ਦੇਖੋ, ਜਿਹੜੀ ਅੱਜ ਪੀਆਈਐਲ ਹੈ, ਜਿੱਦਾਂ ਚੀਮਾ ਸਾਹਿਬ ਨੇ ਦੱਸਿਆ ਕਿ ਇੱਕ ਆਡੀਓ ਰਿਕਾਰਡਿੰਗ ਨੂੰ ਲੈ ਕੇ ਹੈ, ਜਿਹੜੀ ਕਿ ਪਟਿਆਲਾ ਪੁਲਿਸ ਦੀ ਹੈ, ਐਸਐਸਪੀ ਸਮੇਤ ਸਾਰੇ ਅਫਸਰ ਨੇ ਔਰ ਕਿਸ ਤਰੀਕੇ ਉੱਥੇ ਧੱਕੇਸ਼ਾਹੀਆਂ ਤੇ ਗੱਲਾਂ ਹੋ ਰਹੀਆਂ ਉਹ ਡਿਟੇਲ ਦੇ ਵਿੱਚ। ਸੋ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਵੇਰੇ ਇੱਕ ਮੈਂਸ਼ਨਿੰਗ ਕੀਤੀ ਸੀ ਕਿ ਬਹੁਤ ਸੀਰੀਅਸ ਇਸ਼ੂ ਹੈ, ਇਲੈਕਸ਼ਨ ਪ੍ਰੋਸੈਸ ਔਨ ਹੈ, ਅੱਜ ਨੋਮੀਨੇਸ਼ਨਸ ਦੀ ਲਾਸਟ ਡੇਟ ਹੈ, ਚੌਦਾਂ ਨੂੰ ਵੋਟਾਂ ਪੈ ਜਾਣੀਆਂ ਹਨ। ਸੋ ਇਹ ਸਾਡੀ ਅੱਜ ਹੀ ਸੁਣਵਾਈ ਲਈ ਲਾਈ ਜਾ। ਸੋ ਅੱਜ ਉਹ ਸੁਣਵਾਈ ਤੇ ਆਈ ਤੇ ਉਸ ਪੀਆਈਐਲ ਦੇ ਵਿੱਚ ਜਿਹੜੀ ਮੇਨ ਡਿਮਾਂਡ ਹੈ, ਉਹ ਇਹ ਹੈ ਕਿ ਅਗਰ ਪਟਿਆਲਾ ਦੀ ਜਿਹੜੀ ਪੁਲਿਸ ਹੈ, ਅਗਰ ਪੁਲਿਸ ਦੇ ਹੈੱਡ ਹੈ, ਉਹ ਆਪ ਹੀ ਅਫਸਰਾਂ ਨੂੰ ਇੰਸਟਰਕਸ਼ਨ ਕਰ ਰਹੇ ਨੇ ਕਿ ਭਾਈ ਜਿਹਨੂੰ ਚੱਕਣਾ ਉਹਨੂੰ ਘਰੋਂ ਚੱਕ ਲਓ, ਜਿਹਦੇ ਕਾਗਜ਼ ਪਾੜਨੇ ਉਹਦੇ ਕਾਗਜ਼ ਪਾੜ ਦਿਓ, ਐਮਐਲਏ ਨਾਲ ਤਾਲਮੇਲ ਕਰਕੇ ਰੱਖਿਓ, ਐਮਐਲਏ ਦੇ ਗੁੰਡਿਆਂ ਨਾਲ ਜਿਹੜੇ ਨੇ ਉਹਨਾਂ ਨਾਲ ਤਾਲਮੇਲ ਕਰ ਲਓ, ਪਰ ਜਿਹੜਾ ਸੈਂਟਰ ਹੈ, ਲਾਸਟ ਟਾਈਮ ਵਾਂਗੂ ਨਾ ਹੋਵੇ ਜਿਵੇਂ ਪੰਚਾਇਤਾਂ ਵੇਲੇ ਅੰਦਰ ਵੀਡੀਓ ਬਣ ਗਈ ਸੀ, ਇਸ ਵਾਰੀ ਸੈਂਟਰਾਂ ਤੋਂ ਬਾਹਰ ਸਾਰਾ ਕੁਝ ਕੀਤਾ ਜਾਵੇ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਖੜਾ ਹੋ ਜਾਂਦਾ ਹੈ ਕਿ ਸਾਰਾ ਮੈਨੂੰ ਲੱਗਦਾ ਜਿਹੜਾ ਇਲੈਕਸ਼ਨ ਪ੍ਰੋਸੈਸ ਉਹੀ ਕੰਪਰੋਮਾਈਜ਼ ਹੋ ਜਾਏਗਾ ਅਗਰ ਪੁਲਿਸ ਇਸ ਲੈਵਲ ਤੇ ਕੰਪਰੋਮਾਈਜ਼ ਹੈ, ਉਹ ਵੀ ਇੱਕ ਬਾਰਡਰ ਸਟੇਟ ਦੀ ਪੁਲਿਸ। ਸੋ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡੀ ਜਿਹੜੀ ਪੀਆਈਐਲ ਹੈ ਉਹਦੇ ਚ ਨੋਟਿਸ ਇਸ਼ੂ ਕਰਤਾ, ਸਟੇਟ ਇਲੈਕਸ਼ਨ ਕਮਿਸ਼ਨ ਤੋਂ ਵੀ ਜਵਾਬ ਮੰਗਿਆ, ਪੰਜਾਬ ਸਰਕਾਰ ਤੋਂ ਵੀ ਇਹਦੇ ਚ ਹੁਣ ਜਵਾਬ ਮੰਗਿਆ ਗਿਆ। ਮੰਡੇ ਵਾਸਤੇ ਰੱਖੀ ਹੈ। ਸਾਡੀ ਰਿਕੁਐਸਟ ਸੀ ਕਿ ਜਲਦੀ ਰੱਖੀ ਜਾਵੇ ਕਿਉਂਕਿ ਕੱਲ ਨੂੰ ਫਰਾਈਡੇ ਹੈ, ਫਿਰ ਸੈਟਰਡੇ ਸੰਡੇ ਬੰਦ। ਸੋ ਮੰਡੇ ਨੂੰ ਅਰਜੈਂਟ ਦੇ ਵਿੱਚ ਹੀ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਏਗੀ। ਔਰ ਉਹਨਾਂ ਨੇ ਸਾਨੂੰ ਸਪੈਸੀਫਿਕ ਕੁਆਰੀ ਕੀਤੀ ਸੀ ਕਿ ਕੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਤੁਸੀਂ ਅਪਰੋਚ ਕੀਤਾ, ਤਾਂ ਉਹ ਵੀ ਅਸੀਂ ਔਨ ਰਿਕਾਰਡ ਦੇ ਦਿੱਤੀ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਪਰੋਚ ਕੀਤਾ। ਹਾਲਾਂਕਿ ਕੋਰਟ ਨੇ ਇੱਕ ਜਿਹੜੀ ਸਪੈਸੀਫਿਕ ਕੁਆਰੀ ਹੀਅਰਿੰਗ ਦੇ ਦੌਰਾਨ ਕੀਤੀ ਕਿ ਕੀ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਨਹੀਂ ਇਹਨੂੰ ਦੇਖ ਸਕਦਾ, ਤਾਂ ਅਸੀਂ ਦੱਸਿਆ ਕਿ ਐਸ ਪਰ ਐਕਟ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, that is under the Punjab government.
ਇਹ ਕੋਈ ਦੂਸਰੀਆਂ ਚੋਣਾਂ ਨਹੀਂ, ਜਦੋਂ ਐਮਪੀ ਐਮਐਲਏ ਚੋਣਾਂ ਹੁੰਦੀਆਂ ਨੇ ਫਿਰ ਸੈਂਟਰਲ ਕਮਿਸ਼ਨ ਹੁੰਦਾ, ਫਿਰ ਚੀਫ ਇਲੈਕਟੋਰਲ ਪੰਜਾਬ ਹੁੰਦੇ ਨੇ। ਜਿਹੜਾ ਇਹ ਵਾਲਾ ਕਮਿਸ਼ਨ ਹੈ, ਇਹ ਤੇ ਅਕਸਰ ਰਿਟਾਇਰਡ ਜਿਹੜੇ ਆਫੀਸਰ ਹੈ ਉਹ ਲਾਏ ਜਾਂਦੇ ਨੇ ਤੇ ਪੰਜਾਬ ਸਰਕਾਰ ਦਾ ਇਹ ਕਮਿਸ਼ਨ ਹੈ। ਸੋ ਇਹ ਜਿਹੜੀ ਵੀਡੀਓ ਹੈ, ਇਹਦੀ ਜੈਨੂਇਨਨੈਸ ਜਾਣਨੀ ਬਹੁਤ ਜ਼ਰੂਰੀ ਹੈ। ਸਟੇਟ ਤੋਂ ਬਾਹਰਲੀ ਕੋਈ ਵੀ ਏਜੰਸੀ ਇਹਦੀ ਵੀਡੀਓ ਦੀ ਜਾਂਚ ਕਰੇ ਔਰ ਫਿਰ ਜਿਹੜੇ ਆਫੀਸਰਸ ਇਨਵੋਲਵਡ ਨੇ ਉਹਨਾਂ ਦੇ ਖਿਲਾਫ ਐਕਸ਼ਨ ਮਸਟ ਹੈ, ਕਿਉਂਕਿ ਇਹ ਚੀਜ਼ ਅਲਾਉ ਨਹੀਂ ਕੀਤੀ ਜਾ ਸਕਦੀ। ਅਗਰ ਪੁਲਿਸ ਹੀ ਕਹੂਗੀ ਕਿ ਐਮਐਲਏਆਂ ਦੇ ਨਾਲ ਮਿਲ ਕੇ ਐਮਐਲਏ ਨੂੰ ਸੈਟੀਸਫਾਈ ਕਰਕੇ ਜਿਹੜੇ ਦੂਜੀਆਂ ਪਾਰਟੀਆਂ ਦੇ ਨੋਮੀਨੇਸ਼ਨ ਕਰਨ ਬੰਦੇ ਆ ਰਹੇ ਨੇ ਉਹਨਾਂ ਨੂੰ ਘਰੋਂ ਚੱਕ ਲਓ, ਉਹਨਾਂ ਨੂੰ ਕਿਤੋਂ ਬਾਹਰੋਂ ਚੱਕ ਲਓ, ਤਾਂ ਫਿਰ ਇਸ ਤਰੀਕੇ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ ਜਿਹੜਾ ਇੱਕ ਸੁਪਨਾ ਆਪਾਂ ਦੇਖਦੇ ਹਾਂ ਉਹ ਤਾਂ ਫਿਰ ਖਤਮ ਹੀ ਹੋ ਗਿਆ।
ਸੀਆਰਪੀਐਫ ਦੀ ਮੰਗ ਹੈ ਵੀ ਪੁਲਿਸ ਦੀ ਜਗ੍ਹਾ ਸੀਆਰ।
ਤੇ ਸੀਏਪੀਐਫ ਡਿਪਲੋਇਮੈਂਟ।
ਅਸੀਂ ਅਸੀਂ ਕਿਹਾ ਕਿ ਹੁਣ ਚੌਦਾਂ ਨੂੰ ਇਲੈਕਸ਼ਨ ਹੈ, ਸਾਡੀ ਪ੍ਰੇਅਰ ਦੀ ਡਿਮਾਂਡ ਹੈ ਕਿ ਪਟਿਆਲਾ ਦੇ ਵਿੱਚ ਤਾਂ ਸਾਹਮਣੇ ਆ ਗਿਆ, ਇਹ ਇਕੱਲੇ ਐਸਐਸਪੀ ਦੀ ਗੱਲ ਨਹੀਂ, ਉਸ ਕੌਨ ਕਾਲ ਦੇ ਵਿੱਚ ਸਾਰੇ ਐਸਪੀ ਵੀ ਨੇ, ਡੀਐਸਪੀ ਵੀ ਨੇ, ਐਸਐਚਓ ਵੀ ਨੇ। ਸੋ ਸਾਰਾ ਜਿਹੜਾ ਉੱਥੇ ਦਾ ਅਮਲਾ ਫੈਲਾ ਉਹ ਤਾਂ ਸਰਕਾਰ ਦੇ ਹੱਥੋਂ ਕੰਪਰੋਮਾਈਜ਼ਡ ਹੈ। ਤਾਂ ਸਾਡੀ ਇਹ ਪਟੀਸ਼ਨ ਦੇ ਵਿੱਚ ਮੰਗ ਹੈ ਕਿ ਉੱਥੇ ਸੈਂਟਰਲ ਫੋਰਸਸ ਲਾ ਕੇ ਇਲੈਕਸ਼ਨ ਕਰਾਈ ਜਾਵੇ। ਔਰ ਇਹ ਤਾਂ ਇੱਕ ਜ਼ਿਲ੍ਹਾ, ਇਹ ਤਾਂ ਇੱਕ ਕੌਨ ਕਾਲ ਵਾਇਰਲ ਹੋ ਗਈ, ਇਹਦਾ ਮਤਲਬ ਇਨਸਟਰਕਸ਼ਨ ਇਹ ਸਾਰੇ ਪੰਜਾਬ ਵਾਸਤੇ ਆਈ ਹੋਣੀ ਸਰਕਾਰ ਦੀ। ਸੋ ਇਹਦੇ ਚ ਕੋਰਟ ਤੁਰੰਤ ਪ੍ਰਭਾਵ ਨਾਲ ਦਖਲ ਦੇਣ।